ਸਤਿ ਸ਼੍ਰੀ ਅਕਾਲ ਜੀ। ਆਪਣੇ ਘਰੇ ਆਇਆ ਅੱਜ ਕਿਤੋਂ ਪਿੰਡਾਂ ਦਾ ਦੇਸੀ ਸਰੋਂ ਦਾ ਸਾਗ, ਹਨਾ। ਤੇ ਪਹਿਲਾਂ ਆਪਾਂ ਚਲਾਈ ਦਾ ਸਾਗ ਬਣਾ ਲਿਆ ਸੀ ਉੱਪਰੋਂ ਤੋੜ ਕੇ, ਤੇ ਅੱਜ ਆ ਗਿਆ ਆਪਣੇ ਸਰੋਂ ਦਾ ਸਾਗ ਖੇਤਾਂ ਵਾਲਾ। ਤੇ ਬਹੁਤ ਹੀ ਵਧੀਆ ਸਾਗ ਆ, ਵਿੱਚ ਪਾਲਕ ਵੀ ਆ। ਤੇ ਇਹ ਇੱਕ ਘਰ ਦਾ ਸਾਗ ਤੁਸੀਂ ਦੇਖਿਓ ਬੜਾ ਟੇਸਟ ਬਣਦਾ, ਹਨਾ। ਤੇ ਆਪਾਂ ਫਿਰ ਇਹਨੂੰ ਹੁਣ ਛਿੱਲ ਕੇ ਨਾ ਕਰ ਲਵਾਂਗੇ, ਵੀ ਛਿੱਲ ਲਾਂਗੇ ਉੱਪਰੋਂ ਬਾਅਦ, ਵੈਸੇ ਛਿੱਲ ਕੇ ਆਇਆ, ਪਰ ਮੈਂ ਜਿਹੜੀਆਂ ਇਹਦੀਆਂ ਇਹ ਚੀਜ਼ਾਂ ਨਾ, ਇਹ ਵਾਲੀ ਚੀਜ਼ ਐਦਾਂ ਕਰਕੇ ਛਿੱਲਣਾ ਵਾਲੀ, ਮੈਂ ਇਹ ਛਿੱਲਾਂਗੀ। ਮੈਨੂੰ ਇਹ ਛਿੱਲਾਂਗੀ ਤਾਂ ਸਾਗ ਟੇਸਟ ਬਣਦਾ, ਨਾ ਰਿੰਨਣ ਨੂੰ ਟਾਈਮ ਲੱਗਿਆ ਨਾ, ਫਿਰ ਤਾਂ ਬਹੁਤ ਜਲਦੀ ਸਾਗ ਤਿਆਰ ਹੋ ਜਾਂਦਾ ਵਾ, ਜ਼ਿਆਦਾ ਟਾਈਮ ਨਹੀਂ ਲੱਗਦਾ, ਕੁਛ ਸੀਟੀਆਂ ਦੇ ਵਿੱਚ ਹੀ ਤਿਆਰ ਹੋ ਜਾਂਦਾ। ਕਿਉਂਕਿ ਚੁੱਲ੍ਹੇ 'ਤੇ ਜਿਹੜੀਆਂ ਭੈਣੀਆਂ ਬਣਾਉਂਦੀਆਂ ਨੇ ਉਹਨਾਂ ਤਾਂ ਹੋਰ ਵੀ ਨਜ਼ਾਰੇ ਆ, ਚੁੱਲ੍ਹੇ ਦਾ ਸਾਗ ਤਾਂ ਬਾਹਲਾ ਟੇਸਟ ਹੁੰਦਾ ਵਾ। ਤੇ ਆਪਾਂ ਨੇ ਫਿਰ ਇਹ ਛਿੱਲ ਲੈਂਦੇ ਆ ਇਹਨੂੰ, ਹਨਾ, ਸਾਰੇ ਨੂੰ ਛਿੱਲਿਆ ਲੋਟ ਰਹੇਗਾ, ਇਹਦਾ ਸੋ ਸਵਾਦ ਬਣਦਾ। ਇੱਕ ਮੂੰਹ ਦੇ ਫਿਰ ਵਿੱਚ ਨਾ ਗੰਢਾਂ ਆਉਂਦੇ ਨਹੀਂ, ਆਹ ਧਾਗੜੇ ਜਿਹੇ ਨਹੀਂ ਆਉਂਦੇ ਮੂੰਹ ਦੇ ਵਿੱਚ, ਇਸ ਕਰਕੇ ਮੈਂ ਤਾਂ ਉਹਨਾਂ ਨੇ ਪੱਤਾ ਪੱਤਾ ਤੋੜ ਕੇ ਦਿੱਤੀ ਆ। ਤੇ ਫਿਰ ਦੇਖਦੇ ਇਹਦੇ ਵਿੱਚ ਪਾਵਾਂਗੇ ਆਪਾਂ ਪਾਲਕ ਵੀ ਆਈ ਭੇਜੀ ਆ ਉਹਨਾਂ ਨੇ, ਤਾਂ ਮੇਥੇ ਤੇ ਆਪਾਂ ਬਾਥੂ ਬਾਹਰੋਂ ਮੰਗਾ ਲਿਆ। ਇਹਦੇ ਵਿੱਚ ਇੱਕ ਚੀਜ਼ਾਂ ਹੋਰ ਪਾਵਾਂਗੇ ਜਿਨ੍ਹਾਂ ਦੇ ਨਾਲ ਫਿਰ ਆਪਣੇ ਤੇਜ਼ਾਬ ਨਹੀਂ ਬਣਦਾ, ਤੇ ਇਹ ਸਭ ਤੋਂ ਬਿਹਤਰ ਹੋਏਗਾ ਕਿ ਆਪਾਂ ਉਹ ਚੀਜ਼ ਪਾ ਲਈਏ ਵਿੱਚ ਤਾਂ ਤੇਜ਼ਾਬ ਨਹੀਂ ਬਣੇਗਾ, ਚੰਗਾ ਰਹਿੰਦਾ ਵਾ। ਨਾਲੇ ਸਰਦੀ ਦਾ ਮੌਸਮ ਆ ਤੇ ਉਹ ਚੀਜ਼ਾਂ ਠੀਕ ਰਹਿੰਦੀਆਂ ਨੇ। ਤੇ ਮੈਂ ਤੁਹਾਨੂੰ ਫਿਰ ਦੱਸਾਂਗੀ ਆਪਾਂ ਕੀ ਕੀ ਚੀਜ਼ਾਂ ਪਾ ਰਹੇ ਹਾਂ ਉਸ ਟਾਈਮ। ਤੇ ਹੁਣ ਆਪਾਂ ਇਹਨੂੰ ਛਿੱਲ ਕੇ ਰੱਖ ਲਈਏ। ਛਿੱਲਿਆ ਵਾ ਚੰਗਾ ਚੰਗਾ ਲੱਗਦਾ, ਤੁਸੀਂ ਕਦੇ ਵੀ ਦੇਖਿਓ ਛਿੱਲ ਕੇ, ਇਹ ਬਹੁਤ ਟੇਸਟ ਬਣਦਾ ਵਾ ਇਹਦੇ ਨਾਲ ਸਾਗ, ਕਿਉਂਕਿ ਮੋਟੀ ਮੋਟੀ ਦੇਖਾ ਚਮੜੀ ਜਿਹੀ ਹੈ ਨਾ ਜਿਹੜੀ, ਇਹ ਫਿਰ ਰਿੱਝਦੀ ਨਹੀਂ ਛੇਤੀ, ਤੇ ਦੂਜੀ ਤਾਂ ਝੱਟ ਬਣ ਜਾਂਦੀ ਹੈ ਆਲੂਆਂ ਦੀ ਤਰ੍ਹਾਂ। ਜਿਵੇਂ ਕਿ ਪਾਲਕ ਛੇਤੀ ਬਣਦੀ, ਫਿਰ ਉਦਾਂ ਹੀ ਇਹ ਸਾਗ ਛੇਤੀ ਬਣ ਜਾਣਾ ਵਾ। ਤੇ ਆਪਾਂ ਤਾਂ ਮੋਟਾ ਮੋਟਾ ਕੱਟ ਕੇ ਪਾਉਂਦੇ ਹੁੰਦੇ ਆ, ਕਿਉਂਕਿ ਬਾਅਦ ਵਿੱਚ ਗ੍ਰਾਈਂਡਰ ਦੇ ਨਾਲ ਆਪਾਂ ਗ੍ਰਾਈਂਡ ਕਰ ਦਿੰਦੇ ਆ ਇਹਨੂੰ। ਸਾਗ ਆਪਣਾ ਹੋ ਗਿਆ ਸਾਫ਼, ਹੁਣ ਆਪਾਂ ਕੜਾਹੀ 'ਚ ਪਾਣੀ ਪਾ ਲਿਆ। ਕੜਾਹੀ 'ਚ ਪਾਣੀ ਪਾ ਕੇ ਫਿਰ ਆਪਾਂ ਇਹਨੂੰ ਧੋ ਲਾਂਗੇ। ਵੈਸੇ ਸਾਫ਼ ਆ, ਉਹਨਾਂ ਨੇ ਵੀ ਰਾਤ ਕਹਿੰਦੇ ਧੋਤਾ, ਪਰ ਮੈਨੂੰ ਯਕੀਨ ਨਹੀਂ ਆਉਂਦਾ ਜਿੰਨਾ ਚਿਰ ਆਪਾਂ ਆਪ ਨਾ ਧੋਈਏ, ਹਨਾ। ਦੋ ਤਿੰਨ ਧੋ ਧੋਵਾਂਗੇ ਇਹਨੂੰ, ਇਹਨੂੰ ਫੇਰ ਚੰਗਾ ਲੱਗੂਗਾ। ਮਾੜਾ ਮੋਟਾ ਰੇਤਾ ਕਿਤੇ ਰਹਿ ਜਾਏ, ਸਾਰੀ ਮਿਹਨਤ ਕੀਤੀ ਪੁੱਛ ਜਾਂਦੀ ਆ। ਇਸ ਲਈ ਇਹ ਸਾਫ਼ ਉੱਪਰ ਉੱਪਰ ਛਿੱਲ ਕੇ ਦੇਖੋ, ਥੋੜ੍ਹਾ ਜਿਹਾ ਹੀ ਰਹਿ ਗਿਆ ਹੁਣ, ਪਹਿਲਾਂ ਤਾਂ ਬਾਹਲਾ ਹੀ ਸੀ। ਕਿੰਨੇ ਛਿੱਕਲ ਜਿਹੇ ਨਿਕਲ ਗਏ ਆ, ਮੈਂ ਤੁਹਾਨੂੰ ਦਿਖਾਉਣੇ ਭੁੱਲ ਗਈ, ਭੁੱਲ ਚੁੱਕ ਹੋ ਗਈ। ਨਹੀਂ, ਪਾਣੀ ਸਾਫ਼ ਆ, ਹੁਣ ਆਪਾਂ ਦੋ ਤਿੰਨ ਪਾਣੀ ਧੋਵਾਂਗੇ ਇਹਨਾਂ ਨੂੰ, ਕਿਉਂਕਿ ਦੇਖੋ ਦੋ ਤਿੰਨ ਚੀਰਨੀਆਂ ਬਣ ਜਾਣਾ ਨਾ। ਇੰਨਾ ਹੀ ਸਾਗ ਸਾਡੇ ਲਈ ਬਹੁਤ ਹੋਣਾ ਵਾ, ਕਿਉਂਕਿ ਦੋ ਮੈਂਬਰਾਂ ਲਈ ਸਾਡੇ ਲਈ ਸਾਗ ਕਾਫੀ ਆ ਇਹ।
ਆਪਾਂ ਟੋਕਰੀ 'ਚ ਪਾ ਕੇ ਧਰ ਦਿੰਦੇ ਹਾਂ, ਨੁੱਚੜ ਜੇਗਾ ਪਾਣੀ, ਫਿਰ ਓਨਾ ਚਿਰ ਕਰ ਲਾਂਗੇ ਆਪਾਂ ਪਾਲਕ ਵਗੈਰਾ ਸਾਫ਼। ਪਾਲਕ ਮੇਥ ਬਾਕੀ ਮੇਥੇ ਜਿਹੜੇ ਆਏ ਨੇ, ਪਾਲਕ ਤਾਂ ਉਹ ਵੀ ਲੈ ਆਏ ਭਾਜੀ ਜਿਹੜੇ ਸਾਗ ਲੈ ਕੇ ਆਏ ਨੇ, ਤੇ ਮੇਥੇ ਆਪਾਂ ਬਾਜ਼ਾਰੋਂ ਮੰਗਾ ਲਏ। ਆ ਦੋ ਤਿੰਨ ਚੀਰਨੀਆਂ ਸਾਡੇ ਲਈ ਕਾਫੀ ਆ। ਇਹ ਹੋ ਗਿਆ ਆਪਣੇ ਧੋਤਾ ਗਿਆ, ਮਿੱਟੀ ਨਹੀਂ ਨਿਕਲੀ, ਕਿਉਂਕਿ ਘਰੋਂ ਧੋ ਕੇ ਲਿਆਏ ਸੀ। ਉਹਨੇ ਮੈਨੂੰ ਦੱਸਤਾ ਸੀ ਵੀ ਆਂਟੀ ਮੈਂ ਧੋ ਕੇ ਲਿਆਂਦਾ ਘਰੋਂ, ਪਰ ਮੈਨੂੰ ਯਕੀਨ ਨਹੀਂ ਸੀਗਾ। ਹੁਣ ਆਪਾਂ ਦੋ ਇਹ ਸਾਫ਼ ਕਰਕੇ ਪਾਲਕ ਸਾਫ਼ ਕਰ ਲੈਂਦੇ ਹਾਂ, ਹਨਾ। ਪਾਲਕ, ਮੇਥੇ, ਬਾਥੂ ਵਗੈਰਾ ਇਹ ਸਾਰੇ ਸਾਫ਼ ਕਰ ਲੈਂਦੇ ਹਾਂ। ਪਾਲਕ ਵੀ ਉਹ ਕਾਫੀ ਲਿਆਇਆ ਤੇ ਇਹਦੇ ਵਿੱਚ ਨੇ ਮਾੜੇ ਮੋਟੇ ਹੁਣ ਜਿਵੇਂ ਘਾਹ ਕੰਦਰੂ ਜਿਹਾ ਤਾਂ ਹੁੰਦਾ ਹੀ ਆ ਹਨਾ, ਸਾਰੀਆਂ ਪਾਲਕਾਂ 'ਚ ਹੁੰਦਾ। ਇੰਨਾ ਤਾਂ ਵਿਚਾਰਾ ਮੈਨੂੰ ਮੈਂ ਨਹੀਂ ਸਾਗ ਲਿਆਇਆ, ਮੇਰੇ ਲਈ ਕਾਫੀ ਆ ਇਹ। ਤੇ ਆਪਾਂ ਇਹਨੂੰ ਸਾਫ਼ ਕਰ ਲੈਂਦੇ ਹਾਂ, ਵਿੱਚੋਂ ਵਿੱਚੋਂ ਘਾਹ ਜਿਹਾ ਕੱਢ ਦਿੰਦੇ ਹਾਂ ਇਹਦੇ, ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੇ। ਤੁਸੀਂ ਪਰੌਂਠੇ ਬਣਾ ਕੇ ਆਪਾਂ ਇੱਥੇ ਥੱਲੇ ਢੇਰੀ ਕਰ ਲੈਂਦੇ ਹਾਂ ਇਹਨੂੰ ਫਰਸ਼ ਸ਼ੈਲਫ 'ਤੇ। ਤੇ ਜਦੋਂ ਕਿ ਆਪਾਂ ਖਾਈਏ ਨਾ ਘਰ ਦੀ ਬਣੀ ਦੇ ਪਰੌਂਠੇ ਬੜੇ ਟੇਸਟ ਬਣਦੇ ਆ। ਸਰਦੀਆਂ ਦੇ ਵਿੱਚ ਬਹੁਤ ਚੀਜ਼ਾਂ ਬਣਨਗੀਆਂ, ਪਾਲਕ ਪਨੀਰ ਬਣਾ ਲਓ, ਇਹ ਕਰ ਲਓ, ਹੈ ਨਾ। ਪਨੀਰ ਵੀ ਤਾਂ ਫਾਇਦਾ ਭਾਈ ਜੇ ਤੁਹਾਡੇ ਘਰੇ ਆ ਤਾਂ, ਨਹੀਂ ਬਾਹਰਲਾ ਪਨੀਰ ਤਾਂ ਬਹੁਤ ਗੰਦੜ ਮੰਦੜ ਜਿਹਾ ਹੁੰਦਾ। ਮੈਂ ਇੱਕ ਦਿਨ ਲਿਆਂਦਾ ਸੀਗਾ, ਕੋਈ ਆਇਆ ਸੀ ਗੈਸਟ, ਪਰ ਮੈਂ ਆਪ ਨਹੀਂ ਖਾਧਾ ਅਤੇ ਮੈਨੂੰ ਚੰਗਾ ਨਹੀਂ ਲੱਗਿਆ ਉਹ। ਤਾਂ ਮੈਂ ਉਹਨਾਂ ਨੂੰ ਵੀ ਦੱਸਿਆ ਸੀ, ਮੈਂ ਕਿਹਾ ਬਾਹਰਲਾ ਪਨੀਰ ਮਾੜਾ ਹੁੰਦਾ ਵੈਸੇ, ਕਿਉਂਕਿ ਆਪਣੀ ਜਾਣ ਪਛਾਣ ਵਾਲੀ ਸੀਗੇ ਭਾਈ ਵੀਰ, ਉਹਨਾਂ ਨੂੰ ਪਤਾ ਸੀਗਾ ਅਤੇ ਉਹ ਵੀ ਕਹਿ ਰਹੇ ਸੀ ਤੁਸੀਂ ਪਨੀਰ ਨਹੀਂ ਬਣਾਉਣਾ ਸੀਗਾ। ਆਪਣੇ ਲਈ ਹੁੰਦਾ ਖਾਸ ਕਿ ਚਿਕਨ ਨਹੀਂ ਖਾਣਾ ਤਾਂ ਪਨੀਰ ਬਣਾ ਲਓ, ਹੈ ਨਾ। ਜੇ ਪਨੀਰ ਨਹੀਂ ਖਾਂਦੇ, ਚਿਕਨ ਖਾਂਦੇ ਤਾਂ ਆਪਾਂ ਚਿਕਨ ਬਣਾ ਦਿੰਦੇ ਹਾਂ। ਇੱਦਾਂ ਨਹੀਂ ਹੁੰਦਾ ਕਿ ਆਪਾਂ ਕਿਸੇ ਨੂੰ ਕੁਛ ਬਣਾ ਕੇ ਹੀ ਨਹੀਂ ਦੇਣਾ। ਆਪਣੇ ਘਰੇ ਕੋਈ ਚੱਲ ਕੇ ਆਉਂਦਾ ਤਾਂ ਢੰਗ ਦਾ ਖਾਣਾ ਦਿਓ। ਨਿੱਤ ਨਿੱਤ ਨਹੀਂ ਕੋਈ ਵੀ ਆਉਂਦਾ ਸਾਡੇ, ਬੈਠਾ ਨਹੀਂ ਗਾ ਕੋਈ ਸਾਡੇ। ਕਈ ਭੈਣਾਂ ਚਲ ਮੇਰੇ ਵਰਗੀਆਂ ਹੁੰਦੀਆਂ ਨੇ ਹੋਰ ਬਹੁਤ, ਜਿਹੜੀਆਂ ਕਹਿ ਦਿੰਦੀਆਂ ਨੇ ਹਾਏ ਕਿੱਥੇ ਆ ਗਿਆ ਹੁਣ ਇਹ, ਹੈ ਨਾ। ਅਤੇ ਆਪਾਂ ਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਕੋਈ ਕਰਮਾਂ ਨਾਲ ਚੱਲ ਕੇ ਆਉਂਦਾ। ਚਲੋ ਜੀ, ਆਪਣੇ ਪਾਲਕ ਸਾਫ਼ ਹੋ ਗਈ, ਆਪਾਂ ਹੁਣ ਪਾਲਕ ਵੀ ਧੋ ਲੈਂਦੇ ਹਾਂ। ਹੁਣ ਰਹਿ ਗਏ ਆਪਣੇ ਮੇਥੇ ਔਰ ਬਾਥੂ। ਇਹਦੇ ਵਿੱਚ ਘਾਹ ਹੀ ਸੀ ਥੋੜ੍ਹਾ ਜਿਹਾ ਬਸ, ਹੋਰ ਕੁਛ ਨਹੀਂ ਸੀਗਾ, ਜ਼ਿਆਦਾ ਨਹੀਂ ਸੀ ਕੁਛ ਵੀ। ਚੰਗਾ ਲੱਗਿਆ ਕਿ ਜਲਦੀ ਕੰਮ ਹੋ ਗਿਆ ਇਹਦਾ ਪਾਲਕ ਵਾਲਾ। ਇਹਨੂੰ ਧੋ ਕੇ ਆਪਾਂ ਰੱਖ ਦਿੰਦੇ ਹਾਂ, ਇਹ ਵੀ ਨੁੱਚੜ ਜਾਏਗਾ। ਅਤੇ ਉਹ ਤੋਂ ਬਾਅਦ ਫਿਰ ਆਪਾਂ ਮੇਥੇ ਔਰ ਬਾਥੂਆਂ ਵੱਲੇ ਹੁੰਦੇ ਹਾਂ, ਕਿਉਂ ਮੇਥੇ ਬਾਹਰੋਂ ਲਏ ਆ, ਉਹ ਇੰਨੇ ਸਾਫ਼ ਨਹੀਂ ਹੋਣਗੇ, ਇਹ ਮੈਨੂੰ ਪੱਕੀ ਗਰੰਟੀ ਆ। ਇੱਕ ਗੁੱਛੀ ਆਪਾਂ ਲਈ ਹੈ ਬਾਥੂ ਦੀ, ਹੁਣ ਇਹਦੇ 'ਚੋਂ ਕਿੰਨਾ ਕੁ ਨਿਕਲਦਾ ਪਤਾ ਨਹੀਂ, ਹੈ ਨਾ। ਅਤੇ ਮੇਥੇ ਤੁਹਾਨੂੰ ਦਿਖਾਵਾਂ ਹਾਲ ਜਿਵੇਂ ਤਾਂ ਮੇਥੇ ਭੈੜੇ ਲੱਗੇ ਬਾਹਰਲੇ ਮੇਥੇ। ਦੇਖੋ ਕਿੱਡੇ ਗੰਦੇ ਜਿਹੇ ਲੱਗਦੇ ਆ ਮੈਨੂੰ, ਦੇਖੋ ਇਹਦੀਆਂ ਜੜ੍ਹਾਂ ਕਿੱਦਾਂ ਦੀਆਂ, ਹਨਾ। ਜੜ੍ਹਾਂ ਵੱਢ ਦਿੰਦੇ ਆਪਾਂ ਇਹਦੀਆਂ ਅਤੇ ਬਾਕੀ ਨੂੰ ਆਪਾਂ ਕੱਲਾ ਕੱਲਾ ਪੱਤਾ ਤੋੜ ਲਵਾਂਗੇ। ਲੋਕ ਵੀ ਨਾ ਫਾਹ ਵੱਢਦੇ ਆ ਵੀ ਪੈਸੇ ਦੇਣੇ ਆ ਤੇ ਚੱਜ ਦਾ ਚੀਜ਼ ਦੇ ਦਿਆ ਕਰੋ। ਲੋਕਾਂ ਦਾ ਵੱਢੋ ਜੀ, ਦਿਓ ਨਿਬੇੜੋ ਕੰਮ, ਸਾਡੇ ਪੈਸੇ ਬਣਦੇ ਹੋਣਗੇ, ਵਿੱਚੇ ਘਾਹ ਦੇ ਪੈਸੇ ਲਾ ਲਓ, ਹੈ ਨਾ। ਆਪਾਂ ਨੇ ਇਹ ਜੜ੍ਹਾਂ ਦੀਆਂ ਵੱਢ ਕੇ ਸੁੱਟ ਦਿੱਤੀਆਂ, ਬਾਕੀ ਨੂੰ ਸਵਾਰਾ ਕਰ ਲੈਂਦੇ ਹਾਂ।
ਇਹ ਲਓ, ਇਹ ਵੱਢ ਕੇ ਸੁੱਟ ਦਿੱਤੇ ਆਪਾਂ। ਹੁਣ ਸਵਾਰਾਂਗੇ ਮੇਥੇ ਔਰ ਬਾਥੂ। ਆਪਾਂ ਨੇ ਸਾਗ ਧੋ ਲਏ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਨਾ ਪਾਲਕ ਪਾਉਂਗੀ, ਉਹ ਛੇਤੀ ਬੈਠ ਜੂਗੀ। ਤੇ ਮੋਟੀ ਮੋਟੀ ਕਰਕੇ ਪਾ ਦੇਣੀ ਪਾਲਕ ਤਾਂ, ਚਾਹੇ ਸਾਬਤੀ ਵੀ ਪਾ ਦਿਓ, ਇਹਦੇ 'ਚ ਕੋਈ ਜ਼ਿਆਦਾ ਪ੍ਰੋਬਲਮ ਨਹੀਂ, ਹਲਕੀ ਹੁੰਦੀ ਹੈ ਨਾ। ਆਪਾਂ ਜਦੋਂ ਆਮ ਵੀ ਬਣਾਉਂਦੇ ਹਾਂ ਪਾਲਕ ਤਾਂ ਆਪਾਂ ਮੋਟੀ ਮੋਟੀ ਪਾਈ ਦਿੰਨੇ ਹਾਂ, ਮੋਟੀ ਮੋਟੀ ਕੱਟ ਕੇ ਪਾ ਦਿੰਨੇ ਹਾਂ। ਤਾਂ ਇਹ ਸਾਗ ਦੀ ਤਿਆਰੀ, ਸਾਗ ਖਾਣਾ ਭਾਈ ਬਹੁਤ ਸੌਖਾ ਨਹੀਂ ਗਾ ਹੈ ਨਾ, ਬਹੁਤ ਔਖਾ ਸਾਗ ਦਾ, ਸਾਰੀ ਦਿਹਾੜੀ ਨਿਕਲਦੀ ਹੈ। ਜਦੋਂ ਆਪਣਾ ਸਾਗ ਬਣ ਗਿਆ ਤੇ ਮਿੰਟ ਤਾਂ ਕੁਛ ਵੀ ਨਹੀਂ ਲੱਗਣੇ ਫਿਰ। ਮੋਟਾ ਮੋਟਾ ਕਰਕੇ ਪਾਉਣਾ ਆਪਾਂ ਨੇ ਇਹ 'ਚ। ਦੂਜਾ ਆਪਾਂ ਮਸ਼ੀਨ ਲਿਆਂਦੀ ਨਹੀਂ, ਮੈਨੂੰ ਚੰਗੀ ਨਹੀਂ ਲੱਗਦੀ। ਥੋੜ੍ਹੀਆਂ ਬਹੁਤੀਆਂ ਆਪਣੀਆਂ ਬਾਹਾਂ ਵੀ ਚੱਲਦੀਆਂ ਰਹਿਣ, ਆਪਾਂ ਕਿਉਂ ਇੰਨੀ ਸਰੀਰ ਨੂੰ ਧੋਖਾ ਦਿੰਦੇ ਹਾਂ ਵਿਚਾਰੇ ਨੂੰ, ਹੈ ਨਾ। ਬਾਹਾਂ ਅੱਗੇ ਤਾਂ ਹੀ ਅੱਗੇ ਬਜ਼ੁਰਗ ਕੰਮ ਕਰਦੇ ਸੀ ਹੱਥੀਂ, ਕਦੇ ਕੁਛ ਨਹੀਂ ਸੀ ਦੁਖਦਾ ਹੁੰਦਾ ਉਹਨਾਂ ਦਾ। ਅਤੇ ਇਸ ਲਈ ਹੁਣ ਸਾਡੇ ਸਰੀਰ ਸੋਹਲ ਹੋ ਗਏ ਆ, ਸਾਡੇ ਨਿੱਤ ਦੀਆਂ ਬਿਮਾਰੀਆਂ, ਮੈਂ ਵੀ ਉਹਨਾਂ 'ਚ ਸ਼ਾਮਲ ਹਾਂ, ਮੈਂ ਕਿਸੇ ਨੂੰ ਨਹੀਂ ਕਹਿੰਦੀ। ਮੈਂ ਵੀ ਥੋੜ੍ਹਾ ਸੋਹਲ ਜਿਹੀ ਕਰਨ ਲੱਗ ਗਈ ਸਰੀਰ ਨੂੰ, ਪਰ ਹੁਣ ਮੈਂ ਆਪਣੇ ਸਰੀਰ ਨੂੰ ਥੋੜ੍ਹਾ ਜਿਹਾ ਕਸ਼ਟ ਦੇਣਾ ਸ਼ੁਰੂ ਕੀਤਾ ਕਿ ਚੱਲਦੇ ਫਿਰਦੇ ਰਹਿਣ ਨੈਣ ਪ੍ਰਾਣ ਭਾਈ। ਜਿਹੜੇ ਪਹਿਲੇ ਪੁਰਾਣੇ ਬੁੱਢਿਆਂ ਦੀ ਉਮਰ ਇੰਨੀ ਹੈ ਨਾ, ਉਹ ਇਸੇ ਕਰਕੇ ਆ, ਕੰਮ ਧੰਦਿਆਂ ਕਰਕੇ, ਹੋਰ ਇੱਦਾਂ ਨਹੀਂ। ਚਲੋ ਜੀ, ਪਾਲਕ ਆਪਣੀ ਪੈ ਗਈ ਆ ਜੀ, ਆਪਣਾ ਪੈ ਗਿਆ। ਤੇ ਆਪਾਂ ਇਹਦੇ ਵਿੱਚ ਨਾ ਨਮਕ ਪਾਤਾ, ਕਿਉਂਕਿ ਨਮਕ ਪਾਵਾਂਗੇ ਨਾ ਫਿਰ ਇਹ ਪਾਲਕ ਜਲਦੀ ਨਾਲ ਦੀ ਬੈ- ਨਾਲ ਬੈਠ ਜਾਏਗੀ, ਹੈ ਨਾ। ਇਹ ਛੇਤੀ ਮੈਂ ਤਾਂ ਹੀ ਪਾਈ ਹੈ ਕਿ ਪਾਲਕ ਛੇਤੀ ਬੈਠ ਜਾਏਗੀ ਤੇ ਸਾਗ ਨੂੰ ਬਣ ਜਾਏਗਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜੀ ਸਾਗ। ਮੋਟਾ ਮੋਟਾ ਜਿਹਾ ਕੱਟ ਲੈਣਾ ਵਾ, ਕਿਉਂਕਿ ਆਪਾਂ ਉੱਤੋਂ ਛਿੱਲ ਲਿਆ, ਇਹ ਛੇਤੀ ਬਣ ਜਾਣਾ। ਮੈਂ ਇਸ ਤਰੀਕੇ ਨਾਲ ਹੀ ਬਣਾਉਣੀ ਹੁੰਦੀ ਆ ਕਿ ਛਿੱਲ ਕੇ ਛਿੱਲ ਕੇ ਬਲਣ ਇੰਨਾ, ਸੱਚੀ ਗੱਲ ਆ, ਬਹੁਤ ਹੀ ਜਲਦੀ ਕੱਟ ਬੜੀ ਛੇਤੀ ਹੁੰਦਾ, ਦੂਸਰਾ ਰਹਿੰਦਾ ਬੜੀ ਛੇਤੀ ਹੈ ਇਹ। ਤੇ ਜ਼ਿਆਦਾ ਨਹੀਂ ਆਪਾਂ ਬਣਾਉਣਾ ਸਾਗ, ਦੋ ਮੈਂਬਰ ਦੇ ਹਿਸਾਬ ਨਾਲ, ਨਹੀਂ ਤਾਂ ਤਿੰਨ ਕੁ ਡੰਗ ਦਾ ਤਾਂ ਹੋ ਜਾਈ। ਇਹ ਸਵਾਦ ਬੜਾ ਲੱਗਦਾ, ਸਵਾਦ ਪਤਾ ਕਦੋਂ ਲੱਗਦਾ? ਤਾਜ਼ਾ ਨਹੀਂ ਓਨਾ ਸਵਾਦ ਲੱਗਦਾ ਜਿੰਨਾ ਇਹ ਬੇਹਾ ਸਵਾਦ ਲੱਗਦਾ। ਬੇਹਾ ਮਤਲਬ ਕਿ ਇੱਕ ਅੱਧੇ ਦਿਨ ਦਾ, ਇੱਕ ਅੱਧੇ ਦਿਨ ਦਾ ਹੀ ਸਵਾਦ ਲੱਗਦਾ ਵਾ ਬਹੁਤ। ਲਓ ਭਾਈ, ਆਪਣਾ ਤਾਂ ਇਹ ਵੀ ਚੀਰਨੀ ਕੁ ਕੱਟ ਲਈ ਤੇ ਚੀਰਨੀ ਕੁ ਰਹਿ ਗਿਆ। ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਮੇਥੇ ਤੇ ਬਾਥੂ। ਜਿਹੜਾ ਮੋਟਾ ਮੋਟਾ ਰਹਿ ਗਿਆ ਫਿਰ ਕਰ ਦਿੰਨੇ ਆ। ਮੋਟਾ ਮੋਟਾ ਕੱਟਿਆ ਜਾਂਦਾ ਭਾਈ, ਬਰੀਕ ਅੱਗੇ ਬਹਿ ਕੇ ਕੱਟ ਲਈਦਾ ਨਾ ਉਹਦੇ ਤੇ, ਦੂਜੇ ਤੇ ਮਸ਼ੀਨ ਨਾਲ, ਨਿਸ਼ਾ ਦਾਤਰੀ ਨਾਲ, ਹੁਣ ਬੈਠ ਨਹੀਂ ਹੁੰਦਾ, ਕਿਉਂਕਿ ਆਪਾਂ ਥੋੜ੍ਹੇ ਮੋਟੇ ਵੀ ਹੋ ਗਏ ਆ। ਬਾਕੀ ਇਹ ਸੱਟ ਲੱਗੀ ਆਪਣੀ, ਆਪਾਂ ਫਿਰ ਬਹਿ ਨਹੀਂ ਸਕਦੇ ਹੁਣ। ਚਲੋ ਖੜ ਖੜ ਕੇ ਇਹਨੂੰ ਬਣਾ ਲੈਂਦੇ ਆਪਾਂ ਨੇ।
ਹੁਣ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਆਪਾਂ ਹੋਰ ਕੀ ਚੀਜ਼ ਪਾਉਣਾ, ਉਹ ਤੁਹਾਨੂੰ ਬਾਅਦ ਚ ਦਿਖਾਉਂਦੇ ਸਾਰਾ ਸਾਗ ਪਾਉਣ ਤੋਂ ਬਾਅਦ। ਸਾਗ ਆਪਣਾ ਰਿੱਝ ਰਿਹਾ, ਆਪਾਂ ਇੰਡਕਸ਼ਨ ਤੇ ਧਰਤਾ। ਇਹਦੇ ਵਿੱਚ ਪਾਇਆ ਮੈਂ ਲਸਣ, ਅਦਰਕ, ਪਿਆਜ਼ ਤੇ ਮੂਲੀ ਦੇ ਛੋਟੇ ਛੋਟੇ ਟੁਕੜੇ ਕੱਟ ਕੇ। ਇਹ ਚੀਜ਼ਾਂ ਜਦੋਂ ਤੁਸੀਂ ਪਾਓਗੇ ਨਾ, ਤੇ ਇਹਦੇ ਨਾਲ ਤੁਹਾਡੇ ਬਿਲਕੁਲ ਵੀ ਤੇਜ਼ਾਬ ਨਹੀਂ ਬਣੇਗਾ। ਜਿੰਨਾ ਮਰਜ਼ੀ ਸਾਗ ਖਾਓ, ਫਿਰ ਤੇਜ਼ਾਬ ਨਹੀਂ ਬਣਦਾ। ਆਪਾਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਦਿੱਤੀਆਂ। ਅੱਗੇ ਲਸਣ ਅਦਰਕ ਜਦੋਂ ਕੁੱਟ ਕੇ ਪਾਉਂਦੇ ਹੁੰਦੇ ਸੀ ਲੋਕ, ਤਾਂ ਉਹਦਾ ਟੇਸਟ ਵੱਖਰਾ ਹੁੰਦਾ ਸੀ ਮਸਾਲੇ ਦਾ, ਕਿਉਂਕਿ ਲਾਲ ਮਿਰਚਾਂ ਨਾ ਸਾਡੇ ਗੁਆਂਢੀ ਹੁੰਦੇ ਸੀ, ਉਹਨਾਂ ਨੇ ਲਾਲ ਮਿਰਚਾਂ ਕੁੰਡੇ 'ਚ ਪਾ ਕੇ ਪਾਣੀ ਪਾ ਪਾ ਕੇ ਕੁੱਟ ਕੇ ਪਾਉਣੀਆਂ, ਤਾਂ ਬਹੁਤ ਹੀ ਜ਼ਿਆਦਾ ਟੇਸਟ ਆਉਂਦਾ ਹੁੰਦਾ ਉਹਨਾਂ ਦਾ। ਹੁਣ ਉਹ ਚੀਜ਼ਾਂ ਨਹੀਂ ਬਣ ਰਹੀਆਂ ਆਪਾਂ ਤੋਂ, ਤੇ ਆਪਾਂ ਫਿਰ ਇਦਾਂ ਹੀ ਕਰਕੇ ਇਹਨਾਂ ਨੂੰ ਪਾ ਰਹੇ ਹੈਗੇ, ਹਨਾ। ਤੇ ਇਹ ਆਪਾਂ ਹੁਣ ਥੋੜ੍ਹੇ ਚਿਰ ਖੁੱਲ੍ਹਾ ਰਿੰਨਾਂਗੇ ਕਿ ਜੇ ਇੱਕ ਘੰਟਾ ਕੁ ਇੱਦਾਂ ਰਿੱਝ ਜੇਗਾ, ਉਸ ਤੋਂ ਬਾਅਦ ਦੋ ਚਾਰ ਸੀਟੀਆਂ ਨਾਲ ਸਾਗ ਤਿਆਰ ਹੋ ਜਾਏਗਾ ਆਪਣਾ। ਤੇ ਤੁਸੀਂ ਮੂਲੀ ਪਾ ਲਿਓ, ਅਦਰਕ, ਲਸਣ ਤੇ ਪਿਆਜ਼ ਪਾਇਆ ਕਰੋ, ਫਿਰ ਇਹਦੇ ਨਾਲ ਆਪਣੇ ਨਾ ਬਣਦਾ ਨਹੀਂ ਤੇਜ਼ਾਬ। ਤੇ ਇਹਦੇ ਵਿੱਚ ਪਾਵਾਂਗੀ ਮੈਂ ਥੋੜ੍ਹੀ ਜਿਹੀ ਇੱਕ ਹੋਰ ਚੀਜ਼, ਉਹ ਤੁਹਾਨੂੰ ਉਹ ਵੀ ਦੱਸ ਦਿੰਦੀ ਹਾਂ ਮੈਂ। ਉਹ ਰਿੱਝਦੇ ਸਾਗ ਦੇ ਵਿੱਚ ਪਾਵਾਂਗੇ ਨਾ, ਉਹ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ। ਹਲਦੀ ਪਾਵਾਂਗੇ। ਹਲਦੀ ਆਪਣੀ ਹੱਡੀਆਂ ਨੂੰ ਮਜ਼ਬੂਤ ਕਰਦੀ ਹੈ। ਹਲਦੀ ਖਾਣੀ ਬਹੁਤ ਵਧੀਆ ਚੀਜ਼ ਹੁੰਦੀ ਹੈ, ਚੰਗੀ ਹੁੰਦੀ ਹੈ ਹੱਡੀਆਂ ਲਈ। ਤੇ ਵੈਸੇ ਮੈਂ ਤੜਕੇ ਦੇ ਵਿੱਚ ਵੀ ਹਲਦੀ ਪਾਉਣੀ ਹੁੰਦੀ ਆ, ਤੇ ਤੁਸੀਂ ਵੀ ਇਸ ਤਰੀਕੇ ਨਾਲ ਸਾਗ ਬਣਾਇਓ। ਫਿਰ ਤੁਹਾਨੂੰ ਦਿਖਾਵਾਂਗੇ ਹੁਣ ਆਪਾਂ ਰਿੱਝੇ ਤੇ ਸਾਗ ਆਲਣ ਪਾ ਕੇ। ਠੀਕ ਆ ਜੀ, ਇਹ ਤਾਂ ਰਿੱਝ ਗਿਆ ਦੇਖੋ ਤੁਸੀਂ, ਕਿਉਂਕਿ ਜਦੋਂ ਛਿੱਲ ਕੇ ਆਪਾਂ ਪਾਉਂਦੇ ਆ ਨਾ ਸਾਗ, ਤੇ ਫਿਰ ਉਹ ਰਿੱਝ ਜਾਂਦਾ ਛੇਤੀ। ਉਸ ਤੋਂ ਬਾਅਦ ਇਹਨੂੰ ਘੋਟਣੀ ਫਿਰ ਜਾਂਦੀ ਹੈ ਵਿਚਾਰੀ ਨੂੰ, ਹੋਰ ਰਿੱਝ ਜਾਂਦਾ। ਹੁਣ ਆਪਾਂ ਥੋੜ੍ਹਾ ਦੇਰ ਖੁੱਲ੍ਹਾ ਰਿੰਨਾਂਗੇ, ਫਿਰ ਆਪਾਂ ਕੁੱਕਰ ਦੀਆਂ ਸੀਟੀਆਂ ਲਵਾਵਾਂਗੇ। ਤਿਆਰ ਆ, ਆਪਾਂ ਹਾਲੇ ਆਲਣ ਪਾਉਣਾ, ਤੇ ਓਨਾ ਚਿਰ ਆਪਾਂ ਲਾ ਦਿੰਦੇ ਹਾਂ ਤੜਕਾ। ਇਹ 'ਚ ਲਸਣ ਤੇ ਅਦਰਕ ਬਹੁਤ ਕੱਟ ਕੇ ਪਾ ਲਿਆ ਆਪਾਂ ਅੱਧੀ ਕੌਲੀ ਦੇ ਕਰੀਬ, ਕਿਉਂਕਿ ਤੜਕਾ ਸਵਾਦ ਹੋਏਗਾ ਤਾਂ ਆਪਣੀ ਸਵਾਦ ਹੋਏਗਾ, ਹੈ ਨਾ। ਵਿੱਚ ਪਾਵਾਂਗੇ ਮੈਂ ਤਿੰਨ ਸਾਬਤ ਹਰੀਆਂ ਮਿਰਚਾਂ, ਇਹ ਫਿਰ ਆਪਾਂ ਕੱਢ ਲਾਂਗੇ ਸਾਗ ਨਾਲ ਖਾਣ ਲਈ। ਇਹ ਤਾਂ ਆਪਾਂ ਹੁਣੇ ਕੱਢ ਲੈਣੀਆਂ ਨੇ। ਤੇ ਆਪਣਾ ਓਨਾ ਚਿਰ ਹੁੰਦਾ ਲਾਲ ਅਦਰਕ ਔਰ ਲਸਣ, ਇਹ ਆਪਾਂ ਚੰਗੀ ਤਰੀਕੇ ਨਾਲ ਭੁੰਨ ਲੈਣਾ। ਤੇ ਜਦੋਂ ਆਪਾਂ ਕਦੇ ਵੀ ਸਾਗ ਖਾਈਏ ਨਾ, ਉਦੋਂ ਬਾਅਦ 'ਚ ਵੀ ਥੋੜ੍ਹਾ ਜਿਹਾ ਘਿਓ ਅਲੱਗ ਪਾ ਕੇ ਉਹ 'ਚ ਅਦਰਕ ਤੇ ਲਸਣ ਪਾ ਕੇ ਜਾਂ ਇਕੱਲਾ ਲਸਣ ਪਾ ਕੇ ਕੜਕਾ ਕੇ ਸਾਗ 'ਚ ਪਾ ਦਿਓ, ਹੋਰ ਵੀ ਟੇਸਟ ਲੱਗਦਾ ਵਾ। ਲਓ ਜੀ, ਆਪਣਾ ਤੜਕਾ, ਇਹ ਤਾਂ ਹਰੀਆਂ ਮਿਰਚਾਂ ਤਾਂ ਆਪਣੀਆਂ ਹੋ ਗਈਆਂ ਤਿਆਰ। ਆਪਾਂ ਲੈਂਦੇ ਹਾਂ ਇਹਨਾਂ ਨੂੰ ਕੱਢ, ਤੇ ਲਸਣ ਤੇ ਅਦਰਕ ਵੀ ਤਿਆਰ ਹੋ ਗਿਆ। ਇਹਦੇ ਵਿੱਚ ਪਾ ਦਿੰਦੇ ਆਪਾਂ ਹੁਣ ਪਿਆਜ਼। ਲਓ ਜੀ, ਇਹ ਹੋ ਗਿਆ। ਹੁਣ ਪਾਵਾਂਗੇ ਆਪਾਂ ਇਹ 'ਚ ਪਿਆਜ਼ ਤੇ ਦੋ ਤਿੰਨ ਪੰਜ ਹਰੀਆਂ ਮਿਰਚਾਂ ਕੱਟ ਕੇ ਮੈਂ।
ਆਪਾਂ ਤੜਕਾ ਭੁੰਨ ਲੈਂਦੇ ਹਾਂ ਓਨਾ ਚਿਰ। ਮੈਂ ਕਿਹਾ ਜਿੰਨਾ ਚਿਰ ਆਲਣ ਪੈ ਕੇ ਤਿਆਰ ਹੋਣਾ, ਓਨਾ ਚਿਰ ਆਪਾਂ ਤੜਕਾ ਭੁੱਜ ਜਾਣਾ ਵਾ। ਜਦੋਂ ਤੱਕ ਆਪਣਾ ਇਹ ਲਸਣ ਪਿਆਜ਼ ਭੁੱਜਦਾ ਵਾ, ਓਨਾ ਚਿਰ ਆਪਾਂ ਲੈਂਦੇ ਸਾਗ ਨੂੰ ਘੋਟ। ਘੋਟਣਾ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ, ਫਿਰ ਕਾਲਾ ਕਾਲਾ ਜਿਹਾ ਸੋਹਣਾ ਇਹ 'ਚ ਨਾ ਮਸਕੜਕ ਜਿਹਾ ਲੱਗਦਾ ਵਾ ਟੇਸਟ, ਹੈ ਨਾ। ਆਪਾਂ ਪਾ ਦਿੰਦੇ ਇਹ 'ਚ ਟਮਾਟਰ ਇੱਕ। ਫਿਰ ਆਪਾਂ ਉਸ ਤੋਂ ਬਾਅਦ ਕਰਾਂਗੇ, ਇਹ ਹੋ ਜਾਏਗਾ, ਫਿਰ ਆਪਾਂ ਇਹਦੇ ਸਾਗ ਨੂੰ ਘੋਟ ਲੈਂਦੇ ਹਾਂ ਚੰਗੀ ਤਰੀਕੇ ਨਾਲ। ਇਹ 'ਚ ਪਾ ਦਿੰਦੇ ਹਾਂ ਆਪਾਂ ਟਮਾਟਰ। ਅੱਜ ਬਾਂਹ ਵੀ ਦੁੱਖ ਦਰਦ ਕਰਦੀ ਹੈ, ਕੰਮ ਨਹੀਂ ਕਰ ਰਹੀ ਚੰਗੇ ਤਰੀਕੇ ਨਾਲ। ਫਿਕਰ ਹੈ ਆਟਾ ਕੈਸੇ ਬਣੇਗਾ ਅੱਜ। ਲਓ ਜੀ, ਟਮਾਟਰ ਆਪਾਂ ਮੋਟਾ ਮੋਟਾ ਜਿਹਾ ਕੱਟ ਕੇ ਪਾ ਦਿੱਤਾ। ਇਹ ਓਨਾ ਚਿਰ ਇਹ ਬਣ ਜਾਏਗਾ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਆਪਾਂ ਨਮਕ, ਕਿਉਂਕਿ ਟਮਾਟਰ ਜ਼ਿਆਦਾ ਜਲਦੀ ਬਣ ਤਿਆਰ ਹੋ ਜਾਏਗਾ, ਹੈ ਨਾ। ਮਸਾਲਾ ਭੁੱਜ ਰਿਹਾ ਤੇ ਇੱਧਰ ਆਪਾਂ ਪਾਉਣ ਲੱਗੇ ਹਾਂ ਸਾਗ ਦੇ ਵਿੱਚ ਆਲਣ, ਹੈ ਨਾ। ਮੈਂ ਇਸ ਮਿਕਸੀ ਦੇ ਕਰੂੰਗੀ ਗ੍ਰਾਈਂਡ ਦੇ ਨਾਲ ਹੀ, ਮੈਥੋਂ ਬਾਂਹ ਨਾਲ ਕਰਕੇ ਘੋਟ ਨਹੀਂ ਹੁੰਦਾ। ਵੈਸੇ ਤਾਂ ਸਾਗ ਜਿਹੜਾ ਟੇਸਟ ਬਣਦਾ ਉਹ ਚੁੱਲ੍ਹੇ ਦਾ ਸਾਗ ਸਵਾਦ ਹੁੰਦਾ, ਪਰ ਤੇ ਘੋਟਣਾ ਵੀ ਘੋਟਣੀ ਦੇ ਨਾਲ ਹੈ ਨਾ। ਕਈ ਤਾਂ ਘੋਟਦੇ ਘੋਟਣੀ ਨਾਲ, ਮੇਰੀ ਭੈਣ ਨੂੰ ਪਸੰਦ ਨਹੀਂ ਆਉਂਦਾ ਇਹ ਸਾਗ ਘੋਟਿਆ ਹੋਇਆ। ਤੜਕੇ ਦੇ ਵਿੱਚ ਨਮਕ ਥੋੜ੍ਹਾ ਜਿਹਾ ਪਾ ਲਿਆ ਸੀ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ, ਥੋੜ੍ਹੀ ਜਿਹੀ ਪਾ ਲਈਏ ਲਾਲ ਮਿਰਚ, ਕਿਉਂਕਿ ਹਰੀ ਮਿਰਚ ਮੈਂ ਘੱਟ ਪਾਈ ਅੱਜ। ਤੇ ਨਮਕ ਆਪਾਂ ਪਾ ਲਿਆ। ਇੰਨਾ ਕੁ ਮਸਾਲਾ ਤੜਕੇ ਦੇ ਵਿੱਚ ਆਪਾਂ ਪਾਉਣਾ। ਸਾਗ ਆਪਣਾ ਰੈਡੀ ਹੈ। ਮਸਾਲਾ ਆਪਣਾ ਤਿਆਰ ਹੋ ਗਿਆ ਭੁੱਜ ਕੇ, ਤੇ ਇਹ 'ਚ ਆਪਾਂ ਪਾ ਲਿਆ ਆਲਣ ਵੀ ਪਾ ਲਿਆ। ਹੁਣ ਆਪਾਂ ਕਰਾਂਗੇ ਇਹ 'ਚ ਪਾ ਲਾਂਗੇ ਕੜਾਹੀ 'ਚ ਸਾਗ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਉਨੀ ਕੁ, ਹੈ ਨਾ। ਤੇ ਫਿਰ ਇਹ ਮਜ਼ਾ ਆਪਾਂ ਥੋੜ੍ਹੀ ਦੇਰ ਇਹਨੂੰ ਆਪਾਂ ਗੈਸ 'ਤੇ ਧਰਾਂਗੇ। ਜਿਹੜਾ ਆਟਾ ਨਾ, ਆਟਾ ਕੱਚਾ ਰਹਿ ਜੇ ਤੇ ਫਿਰ ਉਹ ਛੇਤੀ ਖਰਾਬ ਹੁੰਦਾ ਸਾਗ। ਮਤਲਬ ਕਿ ਆਟਾ ਹੁਣ ਕੱਚਾ ਤੁਹਾਨੂੰ ਪਤਾ ਹੀ ਹੈ ਨਾ, ਜਿੰਨਾ ਚਿਰ ਸੇਕ ਨਾ ਲੱਗੇ ਤਾਂ ਪੱਕਦਾ ਨਹੀਂ ਹੁੰਦਾ। ਲਓ ਜੀ, ਆਪਣਾ ਸਾਗ ਰੈਡੀ ਹੈ। ਆ ਜਾਓ ਤੁਸੀਂ ਵੀ ਖਾਓ, ਮੇਰੇ ਦੱਸੇ ਤਰੀਕੇ ਮੁਤਾਬਕ ਸਾਗ ਬਣਾ ਕੇ ਦੇਖਿਓ, ਤੇ ਬਹੁਤ ਟੇਸਟ ਬਣਦਾ। ਆਪਾਂ ਦੋ ਟਾਈਮ ਜੋਗੇ ਤੜਕਾ ਲਾ ਲਿਆ ਤੇ ਬਸ ਥੋੜ੍ਹਾ ਜਿਹਾ ਹੋਰ ਬਚ ਗਿਆ, ਦੇਖ ਲਓ ਥੋੜ੍ਹਾ ਜਿਹਾ ਹੀ ਬਚਿਆ ਵਾ। ਆ ਜਾਓ ਤੁਸੀਂ ਖਾ ਲਓ। ਹੁਣ ਆਪਾਂ ਇਹਦੇ ਪਾਣੀ ਗਰਮ ਪਾ ਕੇ ਕੁੱਕਰ ਵਾਲੇ ਸਾਗ ਨੂੰ ਤੇ ਆਪਾਂ ਇਹਨੂੰ ਗੈਸ 'ਤੇ ਥੋੜ੍ਹਾ ਰਿੰਨਾਂਗੇ, ਹੈ ਨਾ। ਇਹਨੂੰ ਧਰ ਦਿਆਂਗੇ, ਕਿਉਂਕਿ ਇਹਦਾ ਜਿਹੜੇ ਪਾਇਆ ਵਾ ਇਹਦੇ ਵਿੱਚ ਆਲਣ ਉਹ ਪੱਕ ਜਾਊਗਾ। ਤੇ ਜੇ ਤੁਸੀਂ ਮੱਕੀ ਦੀ ਰੋਟੀ ਨਾਲ ਖਾਵੋ ਤਾਂ ਹੋਰ ਵੀ ਵਾਰੇ ਨਿਆਰੇ ਆ, ਪਰ ਮੇਰੇ ਹਸਬੈਂਡ ਨੂੰ ਬਾਜਰੇ ਦੀ ਰੋਟੀ ਪਸੰਦ ਆ, ਮੈਂ ਬਾਜਰੇ ਦੀ ਰੋਟੀ ਬਣਾਵਾਂਗੀ। ਤੇ ਮੇਰਾ ਦਿਲ ਕਰਿਆ ਤਾਂ ਮੈਂ ਆਪਣੇ ਲਈ ਮੱਕੀ ਦੀ ਜ਼ਰੂਰ ਕਰਾਂਗੀ। ਤੁਸੀਂ ਇਸ ਤਰੀਕੇ ਦੇ ਨਾਲ ਸਾਗ ਬਣਾਇਓ, ਘਰ ਦਾ ਸਾਗ, ਸਰੋਂ ਦਾ ਸਾਗ ਬਹੁਤ ਹੀ ਟੇਸਟ ਬਣਿਆ। ਧੰਨਵਾਦ ਤੁਹਾਡਾ, ਮਿਹਰਬਾਨੀ। ਮੇਰੀ ਵੀਡੀਓ ਵਾਚ ਕਰਦੇ ਰਹੋ, ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਮੇਰੇ ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ, ਖੁਸ਼ ਰਹੋ।